PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ amitkumar। Ajj Ki Hoea programme ਦੇ ਵਿੱਚ ਨਿਗਾਹ ਮਾਰਦੇ ਹਾਂ ਵੱਡੀਆਂ ਖਬਰਾਂ ਦੇ ਵੱਲ। ਸਭ ਤੋਂ ਪਹਿਲਾਂ ਗੱਲ ਮੰਤਰੀ amanarora ਦੀ ਕਰ ਲੈਂਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਖੂਬ ਚਰਚਾ 'ਚ ਨੇ। ਪਹਿਲਾਂ shiromaniakalidal ਵੱਲੋਂ ਸਪੀਕਰ ਕੁਲਤਾਰ ਸੰਧਵਾਂ ਨੂੰ ਚਿੱਠੀ ਲਿਖੀ ਜਾਂਦੀ ਹੈ ਉਹਨਾਂ ਦੇ ਖਿਲਾਫ, ਤੇ ਉਸ ਤੋਂ ਬਾਅਦ ਇੱਕ ਵਕੀਲ ਦੇ ਵੱਲੋਂ ਚਿੱਠੀ ਲਿਖੀ ਜਾਂਦੀ ਹੈ, ਤੇ ਹੁਣ ਗਵਰਨਰ ਦੇ ਵੱਲੋਂ ਸੀਐਮ ਮਾਨ ਨੂੰ ਚਿੱਠੀ ਲਿਖੀ ਗਈ ਹੈ। ਇਹ ਗਵਰਨਰਾਂ ਦਾ ਸਿਲਸਿਲਾ ਸੀਐਮ ਮਾਨ ਨੂੰ ਚਿੱਠੀ ਲਿਖਣ ਦਾ ਪੁਰਾਣਾ, ਤੇ ਹੁਣ amanarora ਦੇ ਬਾਬਤ ਚਿੱਠੀ ਲਿਖੀ ਗਈ ਹੈ ਤੇ ਕਿਹਾ ਗਿਆ ਕਿ ਜੋ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ ਸੰਗਰੂਰ ਦੀ ਅਦਾਲਤ ਵੱਲੋਂ amanarora ਨੂੰ, ਉਸ ਤੇ ਹਾਲੇ ਤੱਕ ਅਦਾਲਤ ਨੇ ਕੋਈ ਸਟੇ ਨਹੀਂ ਦਿੱਤਾ, ਤੇ ਤੁਸੀਂ ਆਉਂਦੇ ਸਮੇਂ ਦੇ ਵਿੱਚ ਕੀ ਕਾਰਵਾਈ ਇਹਨਾਂ ਤੇ ਕਰ ਰਹੇ ਹੋ? ਇੱਕ ਤਾਂ ਮੈਂਬਰਸ਼ਿਪ ਰੱਦ ਕਰਨ ਵਾਲੀ ਗੱਲ ਜੋ ਅਕਾਲੀ ਦਲ ਦੇ ਵੱਲੋਂ ਚੱਕੀ ਗਈ ਹੈ ਕਿ ਸਜ਼ਾ ਅਧੀਨ ਨੇ ਤੇ ਮੈਂਬਰਸ਼ਿਪ ਕਿਉਂ ਨਹੀਂ ਰੱਦ ਕੀਤੀ ਗਈ। ਇਸ ਤੋਂ ਇਲਾਵਾ ਆਉਂਦੀ ਛੱਬੀ ਜਨਵਰੀ ਨੂੰ ਇਹ ਇੱਕ ਸਰਕਾਰੀ ਸਮਾਗਮ ਹੁੰਦੇ ਨੇ ਜਦੋਂ ਮੰਤਰੀਆਂ ਦੇ ਵੱਲੋਂ, ਮੁੱਖ ਮੰਤਰੀ ਦੇ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਂਦੀ ਹੈ, ਤੇ ਉਸ ਦੇ ਵਿੱਚ amanarora ਨੂੰ ਵੀ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਕਿਉਂਕਿ ਉਹ ਮੰਤਰੀ ਅਹੁਦੇ ਤੇ ਤਾਇਨਾਤ ਨੇ ਤੇ ਉਹਨਾਂ ਦੇ ਵੱਲੋਂ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਤਿਰੰਗਾ ਲਹਿਰਾਇਆ ਜਾਏਗਾ। ਇਸ ਬਾਬਤ ਰਾਜਪਾਲ ਹੋਰਾਂ ਨੇ ਸੀਐਮ ਮਾਨ ਨੂੰ ਚਿੱਠੀ ਲਿਖ ਕੇ ਸਵਾਲ ਪੁੱਛੇ ਨੇ ਕਿ ਕੀ ਤੁਸੀਂ ਵੀ amanarora ਨੂੰ ਇਸ ਬਾਬਤ ਇਜਾਜ਼ਤ ਦਿੰਦੇ ਹੋ ਕਿ ਉਹ ਛੱਬੀ ਜਨਵਰੀ ਦੇ ਮੌਕੇ ਤਿਰੰਗਾ ਲਹਿਰਾਉਣਗੇ, ਤੇ ਜੇਕਰ ਅਜਿਹੀ ਇਜਾਜ਼ਤ ਹੈ ਤਾਂ ਇਹ ਸੰਵਿਧਾਨ ਦੇ ਖਿਲਾਫ ਹੈ ਕਿਉਂਕਿ ਉਹਨਾਂ ਨੂੰ ਸਜ਼ਾ ਦਾ ਐਲਾਨ ਅਦਾਲਤ ਦੇ ਵੱਲੋਂ ਕੀਤਾ ਗਿਆ। ਹੁਣ ਦੇਖਣਾ ਹੋਏਗਾ ਕਿ ਸੀਐਮ ਮਾਨ ਜਵਾਬੀ ਪੱਤਰ ਕਦੋਂ ਲਿਖਦੇ ਨੇ ਤੇ amanarora ਨੂੰ ਲੈ ਕੇ ਕੀ ਵੱਡਾ ਫੈਸਲਾ ਲੈਂਦੇ ਨੇ। ਹੁਣ ਅੱਗੇ ਗੱਲ ਗੈਂਗਸਟਰ lawrencebishnoi ਦੀ ਕਰ ਲੈਂਦੇ ਹਾਂ। lawrencebishnoi ਦੇ ਇੰਟਰਵਿਊ ਮਾਮਲੇ ਦੇ ਵਿੱਚ ਅੱਜ Punjab and Haryana high court ਦੇ ਵਿੱਚ ਸੁਣਵਾਈ ਹੋਈ ਹੈ। ਏਡੀਜੀਪੀ ਦੇ ਵੱਲੋਂ ਇਹ ਗੱਲ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਕਹੀ ਗਈ ਹੈ ਕਿ ਉਹਨਾਂ ਦਾ ਇੰਟਰਵਿਊ ਅੱਜ ਹਟਾ ਦਿੱਤਾ ਗਿਆ। ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਤੋਂ, ਯੂਟਿਊਬ ਤੋਂ ਇਹ ਇੰਟਰਵਿਊ ਹਟਾ ਦਿੱਤਾ ਗਿਆ ਹੈ, ਤੇ ਨਾਲ ਇਹ ਗੱਲ ਕਹੀ ਗਈ ਹੈ ਕਿ ਅਸੀਂ ਇਸ ਬਾਬਤ ਉਸ ਅਦਾਰੇ ਨਾਲ ਵੀ ਗੱਲ ਕੀਤੀ ਸੀ ਜਿਨ੍ਹਾਂ ਦੇ ਵੱਲੋਂ ਇਹ ਇੰਟਰਵਿਊ ਕੀਤਾ ਗਿਆ। ਇਸ ਇੰਟਰਵਿਊ ਮਾਮਲੇ ਦੇ ਵਿੱਚ ਹੁਣ ਅਗਲੀ ਸੁਣਵਾਈ ਦਸ ਜਨਵਰੀ ਨੂੰ ਕੀਤੀ ਜਾਣੀ ਹੈ, ਤੇ ਨਾਲ ਹੀ ਇੱਕ ਸੀਲਬੰਦ ਰਿਪੋਰਟ ਪੇਸ਼ ਕੀਤੀ ਗਈ ਹੈ ਏਡੀਜੀਪੀ ਦੇ ਵੱਲੋਂ, ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਜਦੋਂ ਇਹ ਇੰਟਰਵਿਊ ਆਈ ਸੀ ਉਸ ਸਮੇਂ lawrencebishnoi Punjab ਦੇ ਵਿੱਚ ਨਹੀਂ ਸੀ। ਇਹ ਇੰਟਰਵਿਊ ਜਾਂ ਤਾਂ ਦਿੱਲੀ ਦੇ ਵਿੱਚ ਹੋਈ ਹੈ ਤੇ ਜਾਂ ਫਿਰ ਇਹ ਇੰਟਰਵਿਊ ਰਾਜਸਥਾਨ ਦੇ ਵਿੱਚ ਹੋਈ ਹੈ। ਇਹ ਪੰਜਾਬ ਤੱਕ ਦੀ ਜਾਂਚ ਰਿਪੋਰਟ ਭੇਜੀ ਗਈ ਹੈ, ਪੰਜਾਬ ਦੀ ਹੱਦ ਤੱਕ ਹੀ ਇਹ ਜਾਂਚ ਕੀਤੀ ਗਈ ਹੈ। ਹਾਲਾਂਕਿ ਇਸ ਜਾਂਚ ਦਾ ਦਾਇਰਾ ਹੋਰ ਵਧਣਾ ਚਾਹੀਦਾ ਹੈ। ਰਾਜਸਥਾਨ ਦੀ ਜੇਲ੍ਹ ਦੇ ਵਿੱਚ ਇੰਟਰਵਿਊ ਹੋ ਸਕਦਾ ਹੈ, ਵਾਰ-ਵਾਰ ਐਸਆਈਟੀ ਦੇ ਵੱਲੋਂ ਇਹ ਗੱਲ ਕੀਤੀ ਜਾ ਰਹੀ ਹੈ, ਤੇ ਇਸ ਬਾਬਤ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਐਫ ਆਈ ਆਰ ਦਾ ਕੀ ਬਣਿਆ। ਹੁਣ ਅਗਲੇ ਜਦੋਂ ਸੁਣਵਾਈ ਹੋਊਗੀ ਦਸ ਜਨਵਰੀ ਨੂੰ ਤਾਂ ਐਫ ਆਈ ਆਰ ਦੇ ਬਾਬਤ ਚਰਚਾ ਹੋਏਗੀ। ਪੰਜਾਬ ਦੀਆਂ ਜੇਲ੍ਹਾਂ ਚਰਚਾ 'ਚ ਰਹਿੰਦੀਆਂ ਨੇ ਤੇ ਹੁਣ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਹੈ। ਅਕਸਰ ਸਿਕਿਉਰਿਟੀ ਨੂੰ ਲੈ ਕੇ ਸਵਾਲ ਵਿਰੋਧੀ ਧਿਰਾਂ ਤੇ ਆਮ ਲੋਕ ਚੁੱਕਦੇ ਰਹਿੰਦੇ ਨੇ ਕਿਉਂਕਿ ਜੇਲ੍ਹਾਂ ਦੇ ਵਿੱਚੋਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਤੇ ਇਲਜ਼ਾਮ ਇੱਥੋਂ ਤੱਕ ਲੱਗਦੇ ਨੇ ਕਿ ਇੰਟਰਵਿਊ ਤੱਕ ਵੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੋਏ ਨੇ। ਹੁਣ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਨਵਾਂ ਐਕਸ਼ਨ ਪਲਾਨ ਤਿਆਰ ਕੀਤਾ ਹੈ। ਪੰਜਾਬ ਦੀਆਂ ਜੇਲ੍ਹਾਂ ਨੂੰ ਹੋਰ ਸੁਰੱਖਿਅਤ ਬਣਾਇਆ ਜਾਵੇ, ਜੇਲ੍ਹ ਦੇ ਵਿੱਚ ਫੋਨ ਨਾ ਪਹੁੰਚ ਸਕਣ। ਇਸ ਦੇ ਬਾਬਤ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦੀਆਂ ਸੋਲਾਂ ਜੇਲ੍ਹਾਂ ਦੇ ਵਿੱਚ ਚਾਲੀ ਫੁੱਟ ਉੱਚੇ ਨੈਟ ਲਵਾਵਾਂਗੇ, ਨਾਈਲੋਨ ਦੇ ਨੈਟ ਲਗਵਾਏ ਜਾਣਗੇ ਤਾਂ ਜੋ ਕੰਧਾਂ ਤੋਂ ਪਾਰ ਜਿਹੜੇ ਫੋਨ ਸੁੱਟੇ ਜਾਂਦੇ ਨੇ ਉਹ ਜੇਲ੍ਹਾਂ ਦੇ ਵਿੱਚ ਐਂਟਰ ਨਾ ਹੋ ਸਕਣ। ਇਸ ਤੋਂ ਇਲਾਵਾ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ ਏ ਆਈ ਦੀ ਮਦਦ ਦੇ ਨਾਲ ਸੀਸੀਟੀਵੀ ਇੰਸਟਾਲ ਕੀਤੇ ਜਾਣਗੇ ਤਾਂ ਜੋ ਜੇਕਰ ਮੋਬਾਈਲ ਸੁੱਟਣ ਦੀ ਕੋਈ ਹਰਕਤ ਹੁੰਦੀ ਹੈ ਤਾਂ ਉਸ ਬਾਬਤ ਤੁਰੰਤ ਜਾਣਕਾਰੀ ਮਿਲ ਸਕੇ। ਇਸ ਤੋਂ ਇਲਾਵਾ ਫੁੱਲ ਬੋਡੀ ਸਕੈਨ ਵੀ ਲਿਆਂਦੇ ਜਾ ਰਹੇ ਨੇ, ਇਹ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਹੈ। ਤੇ ਜੈਮਰ ਵੀ ਨਵੇਂ ਆਰਡਰ ਕੀਤੇ ਜਾ ਰਹੇ ਨੇ ਜਿਹੜੇ ਫੋਰ ਜੀ ਤੇ ਫਾਈਵ ਜੀ ਦੇ ਨੈਟਵਰਕ ਦੇ ਨਾਲ ਲੜਨ ਦੇ ਵਿੱਚ ਸਮਰੱਥ ਹੋਣਗੇ। ਤਾਂ ਪਿਛਲੇ ਦਿਨਾਂ ਦੀ ਇਹ ਵੀਡੀਓ ਹੈ, ਪੰਜਾਬ ਦੀ ਲੁਧਿਆਣਾ ਜੇਲ੍ਹ ਦੇ ਵਿੱਚ ਕੈਦੀ ਬਰਥਡੇ ਪਾਰਟੀ ਇੰਜੋਏ ਕਰਦੇ ਹੋਏ ਦਿਖਾਈ ਦਿੰਦੇ ਨੇ। ਇਹ ਵੀਡੀਓ ਦਸ ਪੰਦਰਾਂ ਦਿਨ ਪੁਰਾਣੀ ਆ, ਹਾਲਾਂਕਿ ਵਾਇਰਲ ਕੱਲ ਹੁੰਦੀ ਹੈ ਤੇ ਤਮਾਮ ਸਵਾਲ ਇਹ ਜੇਲ੍ਹ ਪ੍ਰਸ਼ਾਸਨ ਤੇ ਵੀ ਖੜੇ ਕਰਦੀ ਹੈ, ਜਿਸ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਕਿ ਪੰਜਾਬ ਦੀਆਂ ਜੇਲ੍ਹਾਂ ਨੂੰ ਹੋਰ ਸੁਰੱਖਿਅਤ ਬਣਾਇਆ ਜਾਵੇਗਾ। ਪੰਜਾਬ ਦੇ ਜੇਲ੍ਹਾਂ ਦੇ ਵਿੱਚ ਕਿਵੇਂ ਫੋਨ ਆ ਰਹੇ ਨੇ ਉਸ ਬਾਬਤ ਨੈਟ ਲਗਾਏ ਜਾਣਗੇ, ਨਾਈਲੋਨ ਦੇ ਬੋਡੀ ਸਕੈਨਰ ਲੈ ਕੇ ਆਏ ਜਾ ਰਹੇ ਨੇ ਤੇ ਨਾਲ ਹੀ ਨਵੇਂ ਸੀਸੀਟੀਵੀ ਇੰਸਟਾਲ ਕੀਤੇ ਜਾ ਰਹੇ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ, ਤੇ ਜੈਮਰ ਵੀ ਫੋਰ ਜੀ ਫਾਈਵ ਜੀ ਨੈਟਵਰਕ ਦੇ ਨਾਲ ਲੜਨ ਦੇ ਲਈ ਲੈ ਕੇ ਆਏ ਜਾ ਰਹੇ ਨੇ। ਇਸ ਤੋਂ ਬਾਅਦ ਦੇਖਣਾ ਹੋਏਗਾ ਕਿ ਜਿਹੜਾ ਵੀਡੀਓ ਬਣਾਉਣ ਵਾਲਾ ਸਿਲਸਿਲਾ ਹੈ, ਵੀਡੀਓ ਕਾਲਾਂ ਕਰਨ ਵਾਲਾ ਸਿਲਸਿਲਾ ਹੈ, ਫੋਨ ਪਹੁੰਚਣ ਵਾਲਾ ਸਿਲਸਿਲਾ ਹੈ, ਇਹਨਾਂ ਦੇ ਨਾਲ ਥਮੇਗਾ ਜਾਂ ਨਹੀਂ ਥਮੇਗਾ। ਗੱਲ ਅਗਲੀ ਖਬਰ ਦੀ ਕਰ ਲੈਂਦੇ ਆ। ਪੰਜਾਬ ਦੇ ਲੋਕਾਂ ਦੇ ਲਈ ਥੋੜੀ ਜਿਹੀ ਇਹ ਰਾਹਤ ਵਾਲੀ ਖਬਰ ਹੈ, ਜਿਨ੍ਹਾਂ ਦੀਆਂ ਜ਼ਮੀਨਾਂ ਦੇ ਇੰਤਕਾਲ ਲੰਬੇ ਸਮੇਂ ਤੋਂ ਲਟਕਦੇ ਪਏ ਨੇ, ਪੈਂਡਿੰਗ ਪਏ ਨੇ, ਉਸ ਬਾਬਤ ਸੀਐਮ ਮਾਨ ਹੋਰਾਂ ਦੇ ਵੱਲੋਂ ਅੱਜ ਟਵੀਟ ਕੀਤਾ ਗਿਆ। ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਉਹਨਾਂ ਨੇ ਇਹ ਆਰਡਰ ਜਾਰੀ ਕੀਤੇ ਨੇ ਕਿ ਪੰਜਾਬ ਦੀਆਂ ਤਹਿਸੀਲਾਂ, ਸਬ ਤਹਿਸੀਲਾਂ ਦੇ ਵਿੱਚ ਜਿਹੜੇ ਅਫਸਰ ਨੇ ਉਹ ਹੁਣ ਸਪੈਸ਼ਲ ਵਿਸ਼ੇਸ਼ ਕੈਂਪ ਲਗਾਉਣ, ਜਿਨ੍ਹਾਂ ਦੇ ਵਿੱਚ ਕਈ ਲੰਬੇ ਸਮੇਂ ਤੋਂ ਲਟਕ ਰਹੀਆਂ ਇੰਤਕਾਲ ਦੀਆਂ ਕਾਪੀਆਂ ਉਹਨਾਂ ਦੇ ਕੰਮ ਪੂਰੇ ਕੀਤੇ ਜਾਣ, ਉਹਨਾਂ ਦੇ ਕੰਮ ਨੇਪਰੇ ਚਾੜੇ ਜਾਣ ਤਾਂ ਜੋ ਆਮ ਲੋਕਾਂ ਨੂੰ ਪਰੇਸ਼ਾਨੀ ਦਿੱਕਤ ਨਾ ਆਵੇ। ਇਸ ਤੋਂ ਇਲਾਵਾ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ, ਕਿਉਂਕਿ ਜੇਕਰ ਤੁਸੀਂ ਤਹਿਸੀਲ ਸਬ ਤਹਿਸੀਲ ਦੇ ਵਿੱਚ ਜਾਂਦੇ ਹੋ ਆਪਣੇ ਜ਼ਮੀਨ ਦੇ ਕਾਗਜ਼ਾਂ ਦੀ ਰਜਿਸਟਰੀ ਕਰਾਉਣ ਵਾਸਤੇ, ਇੰਤਕਾਲ ਕਰਾਉਣ ਵਾਸਤੇ, ਬਿਆਨਾ ਕਰਾਉਣ ਵਾਸਤੇ, ਤਾਂ ਉਦੋਂ ਭ੍ਰਿਸ਼ਟਾਚਾਰ ਵੀ ਲੰਬੇ ਸਮੇਂ ਤੱਕ ਤੰਗ ਕਰਦਾ ਰਹਿੰਦਾ ਪੰਜਾਬੀਆਂ ਨੂੰ ਤੇ ਜਿਹੜੀਆਂ ਫਾਈਲਾਂ ਨੇ ਉਹ ਬੜੇ ਲੰਬੇ ਸਮੇਂ ਤੱਕ ਲਟਕਦੀਆਂ ਰਹਿੰਦੀਆਂ ਨੇ। ਹੁਣ ਐਲਾਨ ਕੀਤਾ ਗਿਆ ਹੈ ਕਿ ਵਿਸ਼ੇਸ਼ ਕੈਂਪ ਲਗਾਏ ਜਾਣ, ਸੋਮਵਾਰ ਤੋਂ ਇਹ ਵਿਸ਼ੇਸ਼ ਕੈਂਪ ਸ਼ੁਰੂ ਹੋ ਜਾਣਗੇ, ਤਾਂ ਜੇਕਰ ਤੁਹਾਡੀਆਂ ਜ਼ਮੀਨਾਂ ਦੇ ਇੰਤਕਾਲ ਹਾਲੇ ਤੱਕ ਪੈਂਡਿੰਗ ਪਏ ਨੇ ਤਾਂ ਉਹਨਾਂ ਵਿਸ਼ੇਸ਼ ਕੈਂਪਾਂ ਦੇ ਵਿੱਚ ਪਹੁੰਚ ਕੇ ਆਪਣੀਆਂ ਜ਼ਮੀਨਾਂ ਦੇ ਇੰਤਕਾਲ ਪੂਰੇ ਕਰਵਾ ਲਏ ਜਾਣ। ਹੁਣ ਅੱਗੇ ਖਬਰ ਮੌਸਮ ਦੀ ਕਰ ਲੈਂਦੇ ਹਾਂ। ਕੜਾਕੇ ਦੀ ਠੰਡ ਲਈ ਤਿਆਰ ਹੋ ਜਾਵੋ, ਮੌਸਮ ਵਿਭਾਗ ਨੇ ALERT ਜਾਰੀ ਕਰ ਦਿੱਤਾ ਹੈ। ਆਉਂਦੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ 'ਚ ਕੜਾਕੇਦਾਰ ਠੰਡ ਪੈਣ ਵਾਲੀ ਹੈ। ਬੱਦਲ ਤੇਜ਼ੀ ਦੇ ਨਾਲ ਪੰਜਾਬ ਦੇ ਵੱਲ ਵਧ ਰਹੇ ਨੇ। ਪੰਜਾਬ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼ ਦੇ ਵਿੱਚ ਇਹ ALERT ਜਾਰੀ ਕੀਤਾ ਗਿਆ ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ ਤੇ ਪੱਛਮੀ ਗੜਬੜ ਦੇ ਕਾਰਨ ਹੁਣ ਬੱਦਲਵਾਈ ਵੀ ਪੈਦਾ ਹੋ ਰਹੀ ਹੈ। ਸੀਤ ਲਹਿਰ ਜਿਹੜੀ ਚੱਲ ਰਹੀ ਹੈ ਇਹ ਹਾਲ ਹੋਰ ਬੇਹਾਲ ਕਰ ਸਕਦੀ ਹੈ, ਬੁਰਾ ਹਾਲ ਇਸ ਨਾਲ ਹੋ ਸਕਦਾ ਹੈ। ਬਜ਼ੁਰਗਾਂ ਨੂੰ, ਬੱਚਿਆਂ ਨੂੰ ਇਹਨਾਂ ਸਮਿਆਂ ਦੇ ਵਿੱਚ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਸੀਤ ਲਹਿਰ ਜ਼ਿਆਦਾ ਤੰਗ ਕਰਦੀ ਹੈ। ਇਸ ਨਾਲ ਹੀ ਕਿਹਾ ਗਿਆ ਕਿ ਅੱਠ ਜਨਵਰੀ ਤੋਂ ਪੰਜਾਬ ਦੇ ਵਿੱਚ ਬਾਰਿਸ਼ਾਂ ਵੀ ਹੋਣਗੀਆਂ। ਇਸ ਨਾਲ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਵੀ ਸੇਮ ALERT ਜਾਰੀ ਕੀਤਾ ਗਿਆ ਹੈ। ਹਾਲਾਂਕਿ ਅੱਠ ਜਨਵਰੀ, ਨੌਂ ਜਨਵਰੀ ਤੋਂ ਬਾਅਦ ਮੌਸਮ ਖੁੱਲਣ ਦੇ ਵੀ ਅਸਾਰ ਨੇ, ਕਿਉਂਕਿ ਦਸੰਬਰ ਮਹੀਨੇ ਦੇ ਵਿੱਚ ਅਮੂਮਨ ਬਾਰਿਸ਼ਾਂ ਹੁੰਦੀਆਂ ਨੇ, ਪਰ ਇਸ ਬੀਤੇ ਪਿਛਲੇ ਸਾਲ ਦੇ ਵਿੱਚ ਬਾਰਿਸ਼ਾਂ ਨਹੀਂ ਹੋਈਆਂ, ਜਿਸ ਕਰਕੇ ਖੁਸ਼ਕੀ ਵਾਤਾਵਰਣ ਦੇ ਵਿੱਚ ਜ਼ਿਆਦਾ ਵਧੀ ਹੋਈ ਹੈ ਤੇ ਧੁੰਦ ਦਾ ਔਰੇਂਜ ALERT ਵੀ ਜਾਰੀ ਕੀਤਾ ਗਿਆ। ਧੁੰਦ ਤੁਸੀਂ ਬੀਤੀ ਸ਼ਾਮ ਦਾ ਵੀ ਦੇਖਿਆ ਹੋਣਾ ਕਿ ਅਚਾਨਕ ਧੁੰਦ ਦੀ ਜਿਹੜੀ ਮਾਤਰਾ ਹੈ ਉਹ ਬਹੁਤ ਵੱਧ ਜਾਂਦੀ ਹੈ, ਸਿਰਫ ਪੰਦਰਾਂ ਤੋਂ ਵੀਹ ਮੀਟਰ ਤੱਕ ਦੀ ਵਿਜ਼ੀਬਿਲਟੀ ਹੀ ਦਿਖਾਈ ਦਿੰਦੀ ਹੈ। ਹੁਣ ਇਸ ਸਭ ਮਾਮਲੇ ਤੇ ਮੌਸਮ ਵਿਭਾਗ ਨੇ ALERT ਜਾਰੀ ਕੀਤਾ ਗਿਆ ਹੈ ਕਿ ਕੜਾਕੇ ਦੀ ਠੰਡ ਅਗਲੇ ਚੌਵੀ ਘੰਟਿਆਂ ਦੇ ਵਿੱਚ ਪੈਣ ਵਾਲੀ ਹੈ। ਫਿਲਹਾਲ ਅੱਜ ਕੀ ਹੋਇਆ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਾਕੀ ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਲਈ ਦੇਖਦੇ ਰਹੋ PunjabiLinesTV. ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਸਾਨੂੰ ਤੁਹਾਡੀ ਲੋੜ ਹੈ।